ਸਤਿ ਸ਼੍ਰੀ ਅਕਾਲ ਜੀ, ਮੈਂ doctor Shweta Bhardwaj, psychologist, hypnotherapist, past life regression therapist ਔਰ ਰਿਲੇਸ਼ਨਸ਼ਿਪ ਕਾਉਂਸਲਰ। ਰਿਸ਼ਤਿਆਂ ਦੇ ਵਿੱਚ ਇੱਕ ਬੜੀ ਚੀਜ਼ ਜ਼ਰੂਰੀ ਹੁੰਦੀ ਹੈ, ਬੜਾ ਜ਼ਰੂਰੀ ਰਿਸ਼ਤਾ ਹੈ ਜਿਸ ਤੋਂ ਹੋਰ ਕਿੰਨੇ ਰਿਸ਼ਤੇ ਬਣਦੇ ਆ, ਉਹ ਹੈ ਵਿਆਹ ਦਾ ਰਿਸ਼ਤਾ। ਵਿਆਹ ਤੋਂ ਪਹਿਲਾਂ ਕੁਝ ਚੀਜ਼ਾਂ ਬੜੀਆਂ ਛੋਟੀਆਂ ਹੁੰਦੀਆਂ ਪਰ ਉਹਨਾਂ ਦੇ ਇਫੈਕਟ ਬੜੇ ਵੱਡੇ ਆਉਂਦੇ ਆ। ਉਹ ਕੀ ਹੈ? ਚਾਰ ਚੀਜ਼ਾਂ ਮੇਰੇ ਹਿਸਾਬ ਨਾਲ ਜਦੋਂ ਕੁੜੀ ਦਾ ਵਿਆਹ ਹੋਣ ਵਾਲਾ ਹੈ, ਉਹ ਵਿਆਹ ਤੋਂ ਪਹਿਲਾਂ ਇਹਨਾਂ ਚਾਰ ਚੀਜ਼ਾਂ ਨੂੰ ਆਪਣੇ ਅੱਗੇ ਪਾਰਟਨਰ ਦੇ ਨਾਲ ਜਾਂ ਆਪਣੇ ਪਰਿਵਾਰ ਦੇ ਨਾਲ ਨਾ ਸ਼ੇਅਰ ਕਰੇ ਤਾਂ ਉਹਦਾ ਵਿਵਾਹਿਕ ਰਿਸ਼ਤਾ ਬਹੁਤ ਵਧੀਆ ਲੰਘ ਸਕਦਾ ਹੈ। ਕਿਉਂਕਿ ਸ਼ੇਅਰ ਕਰਨਾ ਜ਼ਰੂਰੀ ਹੈ, ਸੱਚੇ ਹੋਣਾ ਜ਼ਰੂਰੀ ਹੈ, ਬਟ ਇੰਨਾ ਵੀ ਨਹੀਂ ਜ਼ਰੂਰੀ ਕਿ ਤੁਸੀਂ ਉਹਦੇ ਕਾਰਨ ਬਾਕੀ ਸਾਰੇ ਰਿਸ਼ਤੇ ਖਰਾਬ ਕਰ ਲਓ। ਉਹ ਕਿਹੜੀਆਂ ਚਾਰ ਗੱਲਾਂ? ਜੇ ਕੁੜੀਆਂ ਵਿਆਹ ਤੋਂ ਪਹਿਲਾਂ ਇਹਨਾਂ ਚਾਰ ਗੱਲਾਂ ਨੂੰ ਆਪਣੇ ਤੱਕ ਰੱਖ ਲੈਣ ਤਾਂ ਉਹਦਾ ਰਿਸ਼ਤਾ ਕਾਫੀ ਸੋਹਣਾ ਹੋ ਸਕਦਾ ਹੈ। ਸਭ ਤੋਂ ਪਹਿਲੀ ਚੀਜ਼, ਕੁੜੀ ਜਦੋਂ ਵਿਆਹ ਕੇ ਆਪਣੇ ਘਰ 'ਚ ਜਾਂਦੀ ਹੈ ਤਾਂ ਉਹਨੂੰ ਆਪਣੇ ਪੇਕੇ ਪਰਿਵਾਰ ਦੇ ਵਿੱਚ ਕੀ ਕਿਹਦੇ ਕਿਹਦੇ ਕੀ ਰਿਸ਼ਤੇ ਹੈ, ਮਾਂ-ਬਾਪ ਦੇ ਆਪਸ 'ਚ ਕਿੱਦਾਂ ਦੇ ਕਨਫਲਿਕਟ ਸੀਗੇ, ਮੇਰੇ ਆਪਣੇ ਕਜ਼ਨਸ ਨਾਲ, ਮੇਰੇ ਚਾਚੇ ਤਾਇਆਂ ਦੇ ਨਾਲ ਰਿਸ਼ਤੇ ਕਿੰਨੇ ਖਰਾਬ ਸੀਗੇ ਔਰ ਉਹਨਾਂ ਦੀਆਂ ਡਿਟੇਲਸ ਕੀ ਸੀਗੀਆਂ, ਉਹ ਆਪਣੇ ਪਾਰਟਨਰ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੁੰਦੀ। ਕਿਉਂ? ਕਿਉਂਕਿ ਕੁੜੀ ਨੇ ਜਿਸ ਘਰ 'ਚ ਜਾਣਾ ਹੁੰਦਾ ਹੈ, ਉੱਥੇ ਦੇ ਬਾਰੇ ਸਮਝਣਾ ਉਹਦੇ ਲਈ ਜ਼ਰੂਰੀ ਹੁੰਦਾ ਹੈ। ਇਹ ਇਨਫੋਰਮੇਸ਼ਨ ਇਹ ਨਹੀਂ ਹੈ ਕਿ ਤੁਸੀਂ ਸੀਕਰੇਟ ਰੱਖ ਰਹੇ ਹੋ, ਇਹ ਤੁਹਾਡੀ ਪਰਸਨਲ ਇਨਫੋਰਮੇਸ਼ਨ ਹੈ ਜਿਹੜੀ ਤੁਸੀਂ ਆਪਣੀ ਪ੍ਰੋਟੈਕਸ਼ਨ ਲਈ ਆਪਣੇ ਤੱਕ ਰੱਖਦੇ ਪਏ ਹੋ। ਕਿਉਂਕਿ ਕਿੰਨੀ ਵਾਰੀ ਕੀ ਹੁੰਦਾ ਹੈ ਕਿ ਕੁੜੀ ਬਹੁਤ ਜ਼ਿਆਦਾ ਆਪਣੇ ਪਾਰਟਨਰ ਨੂੰ ਦੱਸ ਦਿੰਦੀ ਹੈ ਔਰ ਉਹੀ ਇਨਫੋਰਮੇਸ਼ਨ ਨੂੰ ਉਹ ਫਿਰ ਬਾਅਦ ਦੇ ਵਿੱਚ ਗੱਲ ਵਧਾ ਚੜ੍ਹਾ ਕੇ ਕੁੜੀ ਦੇ ਸਾਹਮਣੇ ਲਿਆਈ ਜਾਂਦੀ ਹੈ ਕਿ ਤੁਹਾਡੇ ਆਪਣੇ ਘਰਾਂ 'ਚ ਕਿਹੜੇ ਰਿਸ਼ਤੇ ਬਹੁਤੇ ਚੰਗੇ ਹੈ ਜਿਹੜੇ ਤੂੰ ਇੱਥੇ ਬਹੁਤ ਜ਼ਿਆਦਾ ਲੱਭਦੀ ਪਈ ਹੈ। ਹਮੇਸ਼ਾ ਜਿਹਨੂੰ ਪਿੱਛਾ ਹੁੰਦਾ ਉਹਨੂੰ ਪਿੱਛੇ ਹੀ ਰੱਖਣਾ ਹੁੰਦਾ ਹੈ। ਨਵੇਂ ਘਰ ਦੇ ਵਿੱਚ ਨਵੇਂ ਤਰੀਕੇ ਨਾਲ ਐਂਟਰ ਕਰਨਾ ਹੁੰਦਾ ਹੈ, ਨਵੀਂ ਸੋਚ ਲੈ ਕੇ ਐਂਟਰ ਕਰਨਾ ਹੁੰਦਾ ਹੈ। ਆਪਣਾ ਪੁਰਾਣਾ ਜਿਹੜਾ ਹੈ ਉਹ ਕੋਈ ਵੀ ਇਨਫੋਰਮੇਸ਼ਨ ਹੈ, ਉਹਨੂੰ ਆਪਣੇ ਪਰਿਵਾਰਿਕ ਇਨਫੋਰਮੇਸ਼ਨ ਨੂੰ ਕੁੜੀ ਨੂੰ ਆਪਣੇ ਤੱਕ ਰੱਖਣਾ ਚਾਹੀਦਾ। ਤੁਹਾਡੇ ਪਾਰਟਨਰ ਨੂੰ ਖੁਦ ਆਪਣੇ ਰਿਸ਼ਤੇ ਬਣਾਉਣੇ ਚਾਹੀਦੇ। ਕੀ ਪਤਾ ਤੁਹਾਡਾ ਆਪਣਾ ਫਾਦਰ ਨਾਲ, ਕੁੜੀ ਦੇ ਆਪਣੇ ਫਾਦਰ ਜਾਂ ਮਦਰ ਨਾਲ ਕੋਈ ਕਨਫਲਿਕਟ ਸੀਗਾ, ਪਰ ਉਹ ਮੁੰਡੇ ਦੇ ਨਾਲ ਨਾ ਉਹ ਕਨਫਲਿਕਟ ਆਏ, ਪਰ ਜਸਟ because ਕੁੜੀ ਅੱਗੇ ਦੱਸ ਦੇਵੇ ਕਿ ਹਾਂ ਜੀ ਮੇਰੇ ਨਾਲ ਤਾਂ ਮੇਰੇ ਫਾਦਰ, ਮਦਰ, ਚਾਚੇ, ਤਾਏ ਜਾਂ ਕਜ਼ਨ ਨੇ ਇੱਦਾਂ ਕੀਤਾ ਸੀਗਾ, ਤਾਂ ਉਹ ਵੀ ਉਹ ਰਿਸ਼ਤਾ ਅੱਗੇ ਵਧੀਆ ਤਰੀਕੇ ਨਾਲ ਨਾ ਨਿਭਾ ਸਕੇ। ਔਰ ਜਦੋਂ ਤੁਸੀਂ ਉਹਨੂੰ ਕੁਛ ਕਹੋ, ਉਹ ਤੁਹਾਡੇ ਉਸ ਰਿਸ਼ਤੇਦਾਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਤੁਹਾਡੀ ਆਪਸੀ ਲੜਾਈ ਹੁੰਦੀ ਹੈ। ਆਪਣੀ ਪਿਛਲੀ ਇਨਫੋਰਮੇਸ਼ਨ ਪਿੱਛੇ ਤੱਕ ਹੀ ਰੱਖਣੀ ਹੈ, ਇਹ ਪਹਿਲਾ ਟਿਪ। ਦੂਸਰਾ ਟਿਪ, ਅੱਜ ਕੱਲ੍ਹ ਬੱਚਿਆਂ ਦੇ, ਕੁੜੀਆਂ ਦੇ ਸਪੈਸ਼ਲੀ ਕਾਲਜ ਜਾਂ ਸਕੂਲਾਂ ਦੇ ਵਿੱਚ ਰਿਲੇਸ਼ਨਸ਼ਿਪਸ ਬਣ ਜਾਂਦੇ ਹੈ, ਮੁੰਡੇ ਚੰਗੇ ਲੱਗਦੇ ਹੈ, ਕਈ ਵਾਰੀ ਬੱਚੇ ਉਸ ਰਿਲੇਸ਼ਨਸ਼ਿਪ 'ਚ ਬੜੇ ਸੀਰੀਅਸ ਹੁੰਦੇ ਆ, ਪਰ ਬਾਅਦ ਦੇ ਵਿੱਚ ਜਾ ਕੇ ਉਹ ਰਿਸ਼ਤਾ ਟੁੱਟ ਜਾਂਦਾ ਹੈ ਔਰ ਉਹ ਦੁਬਾਰਾ ਕਿਤੇ ਨਵਾਂ ਰਿਸ਼ਤਾ ਜੁੜਦਾ ਹੈ। ਇਹ ਮੇਰੀ ਕੁੜੀਆਂ ਨੂੰ ਸੁਜੈਸ਼ਨ ਹੈ, ਕਦੀ ਵੀ ਆਪਣੇ ਪਾਰਟਨਰ ਨਾਲ, ਜਿਹਦੇ ਨਾਲ ਤੁਸੀਂ ਵਿਆਹ ਕਰਾਉਣ ਜਾ ਰਹੇ ਹੋ, ਉਹਦੇ ਨਾਲ ਕਦੀ ਵੀ ਆਪਣੇ ਪਾਸਟ ਰਿਲੇਸ਼ਨਸ਼ਿਪ ਦੀ ਹਿਸਟਰੀ ਡਿਟੇਲ, ਕੌਣ ਸੀ, ਕਿੱਦਾਂ ਸੀ, ਕਿੱਥੇ ਸੀ, ਕਿੰਨੀ ਦੇਰ ਤੱਕ ਸੀ, ਉਹਨੇ ਤੁਹਾਨੂੰ ਕੀ ਟਰੋਮਾ ਦਿੱਤਾ, ਕਦੀ ਨਹੀਂ ਡਿਸਕਸ ਕਰੋ। ਇਹ ਤੁਹਾਡੀ ਬਹੁਤ ਪਰਸਨਲ ਇਨਫੋਰਮੇਸ਼ਨ ਹੈ। ਮੈਂ ਨਹੀਂ ਕਹਿੰਦੀ ਝੂਠ ਬੋਲੋ, ਮੈਂ ਕਹਿੰਦੀ ਹਾਂ ਇਮਾਨਦਾਰ ਹੋ, ਦੱਸੋ ਉਹਨਾਂ ਨੂੰ ਕੋਈ ਸੀਗਾ, ਪਰ ਉਹ ਪਾਸਟ ਵਿੱਚ ਸੀਗਾ। ਜਦੋਂ ਵੀ ਤੁਸੀਂ ਆਪਣੀ ਇਹ ਪਰਸਨਲ ਹਿਸਟਰੀ ਉਹਦੇ ਨਾਲ ਸ਼ੇਅਰ ਕਰਨ ਜਾਂਦੇ ਹੋ, ਤੁਸੀਂ ਉਹ ਸ਼ਾਇਦ ਪਾਰਟਨਰ ਵੀ ਸਾਰੇ, ਅਸੀਂ ਸਾਰੇ 100% ਕੰਪਲੀਟ ਤਾਂ ਹੁੰਦੇ ਨਹੀਂ, ਉਹ ਇਨਸਿਕਿਉਰ ਫੀਲ ਕਰ ਸਕਦਾ, ਉਹ ਤੁਹਾਡੇ 'ਤੇ ਡਾਊਟ ਕਰ ਸਕਦਾ, ਉਹਦੇ ਮਨ 'ਚ ਕੁਛ ਵੀ ਆ ਸਕਦਾ। ਕਿੰਨੀਆਂ ਕੁੜੀਆਂ ਤਾਂ ਇੱਥੇ ਤੱਕ ਬਹੁਤ ਜ਼ਿਆਦਾ ਓਨੈਸਟ ਹੋ ਕੇ ਕਹਿਣ ਦੀ ਕੋਸ਼ਿਸ਼ ਕਰਦੀਆਂ ਕਿ ਨਹੀਂ, I still have the feelings. ਉਹ ਦੱਸੋ ਨਾ, ਤੁਹਾਡਾ ਪਾਰਟਨਰ ਉਹਨਾਂ ਇਨਫੋਰਮੇਸ਼ਨ ਨੂੰ ਕਿੱਦਾਂ ਲਏ ਤੁਹਾਡੀ? ਤਾਂ ਆਪਣੇ ਪਾਸਟ ਰਿਲੇਸ਼ਨਸ਼ਿਪਸ ਨੂੰ ਕਦੀ ਵੀ ਆਪਣੇ ਪਾਰਟਨਰ ਦੇ ਨਾਲ ਡਿਟੇਲ 'ਚ ਨਹੀਂ ਸ਼ੇਅਰ ਕਰੋ। ਇੰਨਾ ਜ਼ਰੂਰ ਕਹੋ ਕਿ ਕੋਈ ਹੈ ਜਾਂ ਕੋਈ ਸੀਗਾ, ਹੈ ਤਾਂ ਨਹੀਂ, ਸੌਰੀ, ਕੋਈ ਸੀਗਾ, ਬਟ ਕਦੀ ਵੀ ਇਹ ਨਹੀਂ ਕਹੋ ਕਿ ਉਹ ਕੌਣ ਸੀ, ਕਿੱਥੇ ਸੀ, ਕੀ ਰਿਸ਼ਤਾ ਸੀ, ਕੀ ਕੀ ਹੋਇਆ, ਉਹਨੇ ਮੇਰੇ ਨਾਲ ਕੀ ਕੀਤਾ। Past is a past, let it be past. ਇਹਨੂੰ ਪ੍ਰੈਜ਼ੈਂਟ ਵਿੱਚ ਨਾ ਲੈ ਕੇ ਆਓ। ਇਹ ਵਾਲੀ ਜਿਹੜੀ ਇਨਫੋਰਮੇਸ਼ਨ ਹੁੰਦੀ ਹੈ, ਇਹ ਇੱਕ ਹਥਿਆਰ ਦੀ ਤਰ੍ਹਾਂ ਹੁੰਦੀ ਹੈ, ਜਿਹੜਾ ਤੁਸੀਂ ਸ਼ੇਅਰ ਕਰਦੇ ਟਾਈਮ ਪਕੜਾ ਤਾਂ ਦਿੰਦੇ ਹੋ ਆਪਣੇ ਇਨਫੋਰਮੇਸ਼ਨ ਦੇ ਰੂਪ 'ਚ ਆਪਣੇ ਪਾਰਟਨਰ ਨੂੰ, ਪਰ ਬਾਅਦ ਦੇ ਵਿੱਚ ਕਈ ਵਾਰੀ ਲੜਾਈਆਂ ਦੇ ਵਿੱਚ ਤੁਹਾਡੀ ਇਹੀ ਇਨਫੋਰਮੇਸ਼ਨ ਤੁਹਾਡਾ ਪਾਰਟਨਰ ਯੂਜ਼ ਕਰੇਗਾ ਤੁਹਾਨੂੰ ਅਟੈਕ ਕਰਨ ਲਈ ਜਾਂ ਤੁਹਾਡੇ ਅਗੇਂਸਟ। ਇਸ ਕਰਕੇ ਇਹ ਇੱਦਾਂ ਦੀ ਇਨਫੋਰਮੇਸ਼ਨ ਹੈ ਜਿਹਦੇ ਕਾਰਨ ਕਿੰਨੇ ਪਰਿਵਾਰ ਟੁੱਟੇ ਹੈ। ਕਦੀ ਵੀ ਗਲਤੀ ਦੇ ਨਾਲ ਆਪਣੇ ਪਾਸਟ ਰਿਲੇਸ਼ਨਸ਼ਿਪਸ ਨਾ ਸ਼ੇਅਰ ਕਰੋ। ਤੀਸਰਾ ਟਿਪ, ਕਦੀ ਆਪਣੀਆਂ ਵੀਕਨੈਸਸ ਜਿਹੜੀਆਂ ਹੁੰਦੀਆਂ, ਮੇਰੇ ਪਰਿਵਾਰ 'ਚ ਮੇਰੀ ਰਿਸਪੈਕਟ ਨਹੀਂ ਸੀਗੀ ਔਰ ਮੈਂ ਬਹੁਤ ਸਾਲੋਂ ਸਾਲ ਤੱਕ ਰੋਂਦੀ ਰਹੀ, ਜਾਂ ਮੈਂ ਬਹੁਤ ਕੁਛ ਚੀਜ਼ਾਂ 'ਚ ਅੰਡਰ ਕੌਨਫੀਡੈਂਟ ਹੈ, ਅੰਡਰ ਕੌਨਫੀਡੈਂਟ ਹੋ ਕੇ ਆਪਣੇ ਪਾਰਟਨਰ ਦੇ ਕੋਲੋਂ ਰੀਅਸ਼ੋਰੈਂਸ ਲੈਣ ਜਾਣਾ ਔਰ ਓਵਰ ਸ਼ੇਅਰ ਕਰਨ ਜਾਣਾ, ਉਹਦੇ ਨਾਲ ਤੁਹਾਡੀ ਇੱਕ ਵੀਕ ਪਰਸਨੈਲਿਟੀ ਸਾਹਮਣੇ ਆਉਂਦੀ ਹੈ। ਪਰਿਵਾਰ ਬਣਾਉਣ ਦਾ ਮਤਲਬ ਹੈ ਕਿ ਤੁਸੀਂ ਬਹੁਤ ਜ਼ਿੰਮੇਵਾਰੀਆਂ ਲੈਣੀਆਂ। ਬਹੁਤ ਜ਼ਿੰਮੇਵਾਰੀਆਂ ਲੈਣ ਲਈ ਤੁਹਾਨੂੰ ਮੈਂਟਲੀ ਔਰ ਫਿਜ਼ੀਕਲੀ ਦੋਨੋਂ ਪਾਸੇ ਸਟਰੋਂਗ ਹੋਣਾ ਪੈਂਦਾ। ਔਰ ਜਦੋਂ ਅਸੀਂ ਓਵਰ ਸ਼ੇਅਰ ਕਰਨ ਜਾਂਦੇ ਹਾਂ ਤਾਂ ਦੂਸਰੇ ਬੰਦੇ ਨੂੰ ਲੱਗਦਾ ਹੈ ਓਵਰ ਸ਼ੇਅਰਿੰਗ ਹਮੇਸ਼ਾ ਇੱਕ ਵੀਕਨੈਸ ਹੈ। ਓਵਰ ਸ਼ੇਅਰਿੰਗ ਕਦੇ ਵੀ ਓਨੈਸਟੀ ਨਹੀਂ ਹੁੰਦੀ। ਓਵਰ ਸ਼ੇਅਰ ਇੱਕ ਕਮਜ਼ੋਰ, ਜਿਹੜਾ ਇਮੋਸ਼ਨਲੀ ਔਰ ਮੈਂਟਲੀ ਕਮਜ਼ੋਰ ਬੰਦਾ ਹੈ, ਉਹ ਕਰਦਾ ਹੈ, ਕਿਉਂਕਿ ਉਹ ਗੱਲ ਕਰਕੇ ਆਪਣੇ ਆਪ ਨੂੰ ਇੱਕ ਤਾਂ ਠੀਕ ਫੀਲ ਕਰਾ ਰਿਹਾ ਹੁੰਦਾ ਹੈ, ਦੂਸਰਾ ਓਵਰ ਸ਼ੇਅਰ ਕਰਕੇ ਉਹ ਆਪਣੇ ਆਪ ਨੂੰ ਰਿਲੈਕਸ ਕਰ ਰਿਹਾ ਹੁੰਦਾ ਹੈ ਕਿ ਦੇਖੋ ਜੀ, ਮੈਂ ਤਾਂ ਸਾਰਾ ਦੱਸ ਦਿੱਤਾ, ਹੁਣ ਕੁਛ ਵੀ ਹੋਏਗਾ ਤਾਂ ਮੈਨੂੰ ਇਹ ਤਾਂ ਨਹੀਂ ਕਹੇਗਾ ਤੂੰ ਆਪਣੇ ਆਪ ਕਰ ਲਿਆ, ਮੈਨੂੰ ਦੱਸਿਆ ਨਹੀਂ। ਤਾਂ ਉਹ ਤੁਹਾਡੀ ਪਰਸਨੈਲਿਟੀ ਦਾ ਇੱਕ ਕਮਜ਼ੋਰ ਹਿੱਸਾ ਸਾਹਮਣੇ ਲੈ ਕੇ ਆਉਂਦਾ ਹੈ। ਓਵਰ ਸ਼ੇਅਰਿੰਗ ਨਹੀਂ ਕਰੋ। ਔਰ ਚੌਥਾ ਟਿਪ, ਕਦੀ ਵੀ ਜੇ ਤੁਹਾਡੇ ਨਾਲ ਵਿਆਹ ਤੋਂ ਪਹਿਲਾਂ ਤੁਹਾਡੇ ਪਰਿਵਾਰ ਦੇ ਕਿਸੇ ਬੰਦੇ ਨੇ, ਕਿਸੇ ਦੋਸਤ ਨੇ ਜਾਂ ਕਿਸੇ ਵੀ ਬੰਦੇ ਨੇ ਤੁਹਾਡੇ ਨਾਲ ਕੋਈ ਸੀਕਰੇਟ ਸ਼ੇਅਰ ਕੀਤਾ ਹੈ, ਉਹ ਆਪਣੇ ਪਾਰਟਨਰ ਦੇ ਨਾਲ ਕਦੀ ਸ਼ੇਅਰ ਨਹੀਂ ਕਰੋ, ਕਿਉਂਕਿ ਉਹਦੇ ਨਾਲ ਤੁਹਾਡੀ ਇੱਕ ਅਨਟਰਸਟਫੁਲ ਪਰਸਨੈਲਿਟੀ ਬਾਹਰ ਆਉਂਦੀ ਹੈ ਔਰ ਤੁਹਾਡਾ ਪਾਰਟਨਰ ਸੋਚ ਸਕਦਾ ਹੈ ਕਿ ਇਹਨੇ ਅੱਜ ਮੇਰਾ ਆਪਣੇ ਬੈਸਟ ਫਰੈਂਡ ਦਾ ਜਾਂ ਆਪਣੇ ਪਰਿਵਾਰ ਦੇ ਇੱਕ ਇੰਪੋਰਟੈਂਟ ਬੰਦੇ ਦਾ ਜਿਹੜਾ ਇੱਕ ਸੀਕਰੇਟ ਸੀਗਾ, ਉਹ ਆਪਣੇ ਦਿਲ 'ਚ ਨਹੀਂ ਰੱਖਿਆ, ਇਹ ਮੇਰਾ ਔਰ ਮੇਰੇ ਪਰਿਵਾਰ ਦਾ ਕਿੱਦਾਂ ਰੱਖੇਗੀ। ਇਸ ਕਰਕੇ ਇਹ ਚਾਰ ਚੀਜ਼ਾਂ ਜਿਹੜੀਆਂ ਹੈ ਨਾ, ਓਵਰ ਸ਼ੇਅਰਿੰਗ ਔਰ ਸੀਕ੍ਰੇਸੀ ਦੇ ਨਾਮ 'ਤੇ ਆਪਣੀ ਸਾਰੀ ਇਨਫੋਰਮੇਸ਼ਨ ਦੱਸਣਾ, ਓਨੈਸਟੀ ਦੇ ਨਾਮ 'ਤੇ ਆਪਣੇ ਸਾਰੇ ਰਿਲੇਸ਼ਨਸ਼ਿਪਸ ਨੂੰ ਡਿਟੇਲ 'ਚ ਰਿਵੀਲ ਕਰਨਾ, ਤੁਹਾਡੇ ਅਗੇਂਸਟ ਇੱਕ ਵੈਪਨ ਹੈ, ਇੱਕ ਹਥਿਆਰ ਹੈ ਜਿਹੜਾ ਅੱਜ ਨਹੀਂ ਤਾਂ ਕੱਲ੍ਹ ਚੱਲ ਹੀ ਜਾਂਦਾ ਹੈ। ਕਹਿੰਦੇ ਨਾ, ਹੱਥ 'ਚ ਹਥਿਆਰ ਹੋਵੇ, ਗਲਤੀ ਨਾਲ ਵੀ ਕਈ ਵਾਰੀ ਚੱਲ ਜਾਂਦਾ, ਤਾਂ ਜ਼ਰੂਰੀ ਨਹੀਂ ਹੁੰਦਾ ਉਹਨਾਂ ਹਥਿਆਰਾਂ ਨੂੰ ਲੈ ਕੇ ਆਪਾਂ ਰਿਸ਼ਤੇ ਬਣਾਉਣ ਚੱਲੀਏ। ਤਾਂ ਕੁੜੀਆਂ ਜੇ ਇਹਨਾਂ ਚਾਰ ਚੀਜ਼ਾਂ ਦਾ ਧਿਆਨ ਰੱਖਣ, ਆਪਣੀ ਇਨਫੋਰਮੇਸ਼ਨ ਆਪਣੇ ਤੱਕ ਰੱਖਣ, ਤਾਂ ਕਾਫੀ ਹੱਦ ਤੱਕ ਰਿਸ਼ਤੇ ਬਚ ਸਕਦੇ ਹੈ। Thank you.